ਦੇਸ਼ ਦੇ ਲੋਕ ਕਰਦੇ ਨੇ ਭੂਤਾਂ ਦੇ ਨਾਲ ਗੱਲਾਂ ਇਸ ਦੇਸ਼ ਦੇ ਵਿੱਚ ਹੋ ਰਹੀ ਨੇ ਲਗਾਤਾਰ ਕੀ ਖਰਾਨੀ ਜਨਕ ਖੁਲਾਸੇ ਹਰ ਕੋਈ ਸੋਚ ਰਿਹਾ ਹੈ ਕਿ ਇਸ ਦੇਸ਼ ਦੇ ਵਿੱਚ ਲੋਕ ਬਾਤ ਦੇ ਨੇ ਜਾਂ ਫਿਰ ਕਿਸੇ ਭੂਤਾਂ ਦੀਆਂ ਅਤ ਮਾਮਾ ਕੀ ਹੈ ਪੂਰਾ ਮਾਮਲਾ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ ਪਰਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅੱਜ ਦੇ ਇਸ ਦੌਰ ਦੇ ਵਿੱਚ ਜਦੋਂ ਕੋਈ ਵੀ ਪੂਤਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ ਤਾਂ ਉਸੇ ਦੌਰਾਨ ਕੀ ਇਸ ਦੇਸ਼ ਦੇ ਵਿੱਚੋਂ ਘੂਰ ਜਾਂਦੇ ਨੇ ਕਈ ਵੱਡੇ ਵੱਡੇ ਪੂਤਾਂ ਨੂੰ ਲੈ ਕੇ ਅਤ ਮਾਮਾ ਨੂੰ ਲੈ ਕੇ ਜੀ ਹਾਂ ਬਹੁਤ ਵੱਡੇ ਖੁਲਾਸੇ ਹੁੰਦੇ ਨੇ ਇਸ ਦੇਸ਼ ਦੇ ਵਿੱਚ ਦੱਸ ਜੇ ਤੁਹਾਨੂੰ ਕਿ ਇਹ ਇੱਕ ਦੇਸ਼ ਹੈ ਜਿੱਥੇ ਕੀ ਪੂਤਾਂ ਦੇ ਨਾਲ ਲੋਕ ਆਮ ਇਨਸਾਨ ਦੀ ਤਰ੍ਹਾਂ ਗੱਲਾਂ ਕਰਦੇ ਨੇ ਕਿਹੜਾ ਉਹ ਦੇਸ਼ ਹੈ ਲੋਕ ਜਿਹੜਾ ਕਿਉਂ ਕਰਦੇ ਨੇ ਲੋਕ ਪੂਤਾਂ ਨਾਲ ਗੱਲਾਂ ਕਿਵੇਂ ਕਰ ਲੈਂਦੇ ਨੇ ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਸੋਚਦੇ ਆ ਕਿ ਪੂਤ ਅਸਲੀਅਤ ਹਨ ਇਸ ਤੋਂ ਇਲਾਵਾ ਲਾਈਵ ਸਾਇੰਸ ਦੀ ਰਿਪੋਰਟ ਦੇ ਅਨੁਸਾਰ ਉੱਥੇ ਸਮੂਹ ਦੇ ਸਿਰਫ 70% ਨੇ ਕਿਹਾ ਹੈ ਕਿ ਉਹ ਵੈਂਪਾਇਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ ਦੁਨੀਆ ਦਾ ਵਿੱਚ ਬਹੁਤ ਸਾਰੇ ਲੋਕ ਹਨ ਜੋ ਪੂਤਾਂ ਦੇ ਵਿੱਚ ਵਿਸ਼ਵਾਸ ਕਰਦੇ ਆ ਦੁਨੀਆ ਭਰ ਤੇ ਸੱਭਿਆਚਾਰਾਂ ਦੇ ਵਿੱਚੋਂ ਇਹ ਕੰਮ ਵਿਸ਼ਵਾਸ ਹੈ ਲੋਕ ਮੰਨਦੇ ਆ ਕਿ ਜਦੋਂ ਕੋਈ ਮਰਦਾ ਹੈ ਤਾਂ ਉਸਦੀ ਆਤਮਾ ਦੂਜੇ ਸੰਸਾਰ ਦੇ ਵਿੱਚ ਚਲੀ ਜਾਂਦੀ ਹੈ ਪਰ ਬਹੁਤ ਸਾਰੇ ਲੋਕ ਦੇਖੇ ਕਹਨ ਜੋ ਆਪਣੇ ਆਪ ਨੂੰ ਯਕੀਨ ਦਿਵਾਉਂਦੇ ਖਾਨ ਕਿ ਪੂਤਨਾਮ ਦੀ ਕੋਈ ਵੀ ਸ਼ੈ ਨਹੀਂ ਹੁੰਦੀ ਇਸ ਦੇ ਨਾਲ ਕਿ ਅਮਰੀਕਾ ਦੇ ਵਿੱਚ ਇਸ ਮਾਮਲੇ ਦੇ ਉੱਤੇ ਰਿਸਰਚ ਕੀਤੀ ਗਈ ਸੀ ਜਿਸ ਦੇ ਵਿੱਚ ਪਤਾ ਲੱਗਿਆ ਕਿ ਇਸ ਦੇ ਵਿੱਚ ਜ਼ਿਆਦਾਤਰ ਲੋਕ ਅਸਲ ਦੇ ਵਿੱਚ ਪੂਤਾਂ ਦੇ ਉੱਤੇ ਵਿਸ਼ਵਾਸ ਕਰਦੇ ਆ ਤੁਹਾਨੂੰ ਦੱਸ ਦਈਏ ਕਿ ਇਹਨਾਂ ਅਮਰੀਕੀਆਂ ਦੇ ਵੱਲੋਂ ਕੀਤਾ ਗਿਆ ਭੂਤ ਦੇਖੇ ਹੋਣ ਦਾ ਦਾਵਾ ਤੁਹਾਨੂੰ ਦੱਸਦੇ ਹਾਂ ਕਿ 2015 ਦੇ ਪਿਊ ਰਿਸਰਚ ਅਧਿਐਨ ਦੇ ਅਨੁਸਾਰ ਲਗਭਗ 18% ਅਮਰੀਕੀ ਲੋਕ ਕਹਿੰਦੇ ਆ ਕਿ ਉਹਨਾਂ ਨੇ ਜਾਂ ਤਾਂ ਭੂਤ ਦੇਖਿਆ ਜਾਂ ਫਿਰ ਮਹਿਸੂਸ ਕੀਤਾ ਜਿਵੇਂ ਕੋਈ ਉਹਨਾਂ ਦੀ ਮੌਜੂਦਗੀ ਵਿੱਚ ਸੀ ਪਰ ਸਵਾਲ ਇਹ ਹਨ ਕਿ ਇੰਨੇ ਸਾਰੇ ਲੋਕ ਭੂਤ ਇੰਨੇ ਸਾਰੇ ਲੋਕ ਦੇਖੇ ਅਨੁਭਵ ਹੋਣ ਦਾ ਦਾਵਾ ਕਿਵੇਂ ਕਰ ਸਕਦੇ ਨੇ ਇਸ ਦਾ ਇੱਕ ਕਾਰਨ ਪੈਰੀਡੋਲਿਆ ਨਾਮਕ ਚੀਜ਼ ਹੋ ਸਕਦੀ ਹੈ ਯਾਨੀ ਕਿ ਸਾਡਾ ਦਿਮਾਗ ਉਹਨਾਂ ਚੀਜ਼ਾਂ ਨੂੰ ਦੇਖਦਾ ਜੋ ਬਹੁਤ ਹੀ ਸਪਸ਼ਟ ਨਹੀਂ ਹੁੰਦੀਆਂ ਇੱਕ ਇੱਕ ਪੈਟਰਨ ਬਣਾਉਣਾ ਸ਼ੁਰੂ ਕਰ ਦਿੰਦਾ ਜਿਸ ਵਿੱਚ ਅਸੀਂ ਮਨੋੱਖ ਅਤੇ ਚਿਹਰੇਦਾਰ ਚਿੱਤਰ ਦੇਖਦੇ ਆ ਤੁਹਾਨੂੰ ਦੱਸ ਦਈਏ ਕਿ ਇਟ ਸੋਸ ਦੁਆਰਾ 2019 ਦੇ ਇੱਕ ਸਰਵੇਖਣ ਦੇ ਵਿੱਚ ਖੁਲਾਸਾ ਹੋਇਆ ਹੈ ਕਿ 40% ਅਮਰੀਕੀ ਲੋਕ ਮੰਨਦੇ ਹਨ ਕਿ ਪੂਤ ਸੱਚ ਦੇ ਬਚੁੰਦੇ ਆ ਦਾ ਮਤਲਬ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਸੋਚਦੇ ਆ ਕਿ ਪੂਤ ਇੱਕ ਅਸਲੀਅਤ ਹੈ ਇਸ ਤੋਂ ਇਲਾਵਾ ਲਾਈਫ ਸਾਇੰਸ ਦੀ ਰਿਪੋਰਟ ਦੇ ਅਨੁਸਾਰ ਉਸੇ ਸਮੂਹ ਦੇ ਸਿਰਫ 7% ਨੇ ਕਿਹਾ ਕਿ ਉਹ ਵੈਂਪਾਇਰਾਂ ਦੇ ਵਿੱਚ ਵਿਸ਼ਵਾਸ ਕਰਦੇ ਆ ਦਾਦੇ ਤੁਹਾਨੂੰ ਕਿ ਹੁਣ ਅਸੀਂ ਕਈ ਵਾਰ ਹੁੰਦਾ ਕਿ ਅਸੀਂ ਭੂਤ ਦੇਖ ਲੈਨੇ ਜਾਂ ਸਾਨੂੰ ਮਨ ਦੇ ਵਿੱਚ ਵਹਿਮ ਪੈ ਜਾਂਦਾ ਕਿ ਅਸੀਂ ਕੋਈ ਚੀਜ਼ ਦੇਖੀ ਹੈ ਜਿਸ ਨੂੰ ਅਸੀਂ ਭੂਤ ਦਾ ਨਾਮ ਦੇ ਦੇ ਦਿੰਦੇ ਆ ਸਾਡੇ ਬੱਚੇ ਵੀ ਕਈ ਵਾਰ ਕਹਿੰਦੇ ਕਿ ਮਮਾ ਪੂਤ ਆ ਗਿਆ ਪਾਪਾ ਪੂਤ ਆ ਗਿਆ ਮੈਂ ਡਰ ਗਿਆ ਸੀ ਮੈਂ ਕੋਠੇ ਤੇ ਇਕੱਲਾ ਸੀ ਕੁਝ ਜਿਹੇ ਸਵਾਲ ਜੜੇ ਨੇ ਬੱਚਿਆਂ ਦੇ ਮਨ ਦੇ ਵਿੱਚ ਹੁੰਦੇ ਆ ਪਰ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਭੂਤਾਂ ਨੂੰ ਕਿਵੇਂ ਦੇਖ ਲੈਨੇ ਦਰਸਲ ਦੱਖਣੀ ਇਲੀਨੋਇਸ ਯੂਨੀਵਰਸਿਟੀ ਐਡਵਰਡ ਡਿਸਵਿਲੇ ਦੇ ਪ੍ਰੋਫੈਸਰ ਅਤੇ ਮਨੋਵਿਗਿਆਨੀ ਸਟੀਫਨ ਹਾਫ ਨੇ ਲਾਈਫ ਸਾਇੰਸ ਨੂੰ ਦੱਸਿਆ ਕੈਸੀ ਕਈ ਵਾਰ ਬਦਲਾ ਨੂੰ ਦੇਖਦੇ ਆਂ ਜਿਸ ਬੱਚੇ ਸੇ ਚਿਹਰੇ ਜਾਂ ਫਰ ਚਿੱਤਰ ਦੇਖਦੇ ਆਂ ਇਸੇ ਤਰ੍ਹਾਂ ਜਦੋਂ ਇੱਕ ਹਨੇਰੇ ਦੇ ਵਿੱਚ ਘਰ ਹੁੰਦੇ ਹੈ ਤਾਂ ਅਸੀਂ ਪੂਤਾਂ ਵਰਗੀਆਂ ਤਸਵੀਰਾਂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਆਂ ਖੈਰ ਇਹ ਤਾਂ ਗੱਲਾਂ ਬਹੁਤ ਹੀ ਆਮ ਜੀਆਂ ਨੇ ਪੂਤਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਹੀਂ ਪਰ ਇੱਕ ਇਹ ਵੀ ਚੀਜ਼ ਕਹੀ ਜਾਂਦੀ ਹੈ ਕਿ ਜੇਕਰ ਇਨਸਾਨ ਬਣਿਆ ਤਾਂ ਪੂਤਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ ਹਾਲਾਂਕਿ ਪੂਤ ਤਾਂ ਨਹੀਂ ਹੁੰਦੇ ਪਰ ਆਤਮਾਵਾਂ ਜ਼ਰੂਰ ਹੁੰਦੀਆਂ ਜਿਨ੍ਹਾਂ ਨੂੰ ਚੰਗੀਆਂ ਆਤਮਾਵਾਂ ਕਿਹਾ ਜਾਂਦਾ ਜੋ ਪਰਮਾਤਮਾ ਦੇ ਵੱਲੋਂ ਹੀ ਬਣਾਈਆਂ ਜਾਂਦੀਆਂ ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਖਬਰ ਦੇ ਬਾਰੇ ਅਮਰੀਕਾ ਵੱਲੋਂ ਜੋ ਭੂਤ ਦੇਖੇ ਜਾ ਰਹੇ ਉਸ ਬਾਰੇ ਤੁਹਾਡੇ ਕੀ ਵਿਚਾਰ ਹੈ ਕਮੈਂਟਾਂ ਚ ਆਪਣੇ ਵਿਚਾਰਾਂ ਦੀ ਸਾਂਝ ਜਰੂਰ ਪਾਓ